ਸ਼ੁਕਰੀਆ। ਮੰਚ ਤੇ ਬੈਠੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਮੇਰੇ ਕੈਬਨਿਟ ਦੇ ਸਾਥੀ ਅਮਨ ਅਰੋੜਾ ਜੀ, ਹੁਸ਼ਿਆਰਪੁਰ ਤੋਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਸਾਡੇ ਨਕੋਦਰ ਤੋਂ ਐਮਐਲਏ ਸਾਹਿਬਾ ਇੰਦਰਜੀਤ ਕੌਰ ਮਾਨ ਜੀ, ਕਰਤਾਰਪੁਰ ਤੋਂ ਐਮਐਲਏ ਸਾਹਿਬ ਬਲਕਾਰ ਸਿੰਘ ਜੀ, ਤੁਹਾਡੇ ਜਲੰਧਰ ਤੋਂ ਐਮਐਲਏ ਸਾਹਿਬ ਰਮਨ ਅਰੋੜਾ ਜੀ, ਸਾਡੇ ਪਾਰਟੀ ਦੇ ਵਿਮਨ ਵਿੰਗ ਦੇ ਤੇ ਵੱਖ-ਵੱਖ ਜਿੰਨੇ ਵੀ ਹੋਰ ਸਾਡੇ ਵਿੰਗ ਨੇ, ਉਹਨਾਂ ਦੇ ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਅਹੁਦੇਦਾਰ ਸਾਹਿਬਾਨ ਔਰ ਪੰਜਾਬ ਪੁਲਿਸ ਦੇ ਬਹੁਤ ਹੀ ਸੀਨੀਅਰ ਅਧਿਕਾਰੀ ਸਾਹਿਬਾਨ, ਜਿੰਨਾ ਵੀ ਪ੍ਰਸ਼ਾਸਨ ਸਿਵਲ ਦਾ, ਪੁਲਿਸ ਦਾ, ਪੱਤਰਕਾਰ ਸਾਹਿਬਾਨ, ਜਲੰਧਰ ਮੀਡੀਆ ਦੀ ਰਾਜਧਾਨੀ ਵਜੋਂ ਮੰਨਿਆ ਜਾਂਦਾ, ਜਿੰਨੇ ਵੀ ਪ੍ਰਿੰਟ ਮੀਡੀਆ ਨਾਲ, ਇਲੈਕਟ੍ਰੋਨਿਕ ਮੀਡੀਆ ਨਾਲ, ਸੋਸ਼ਲ ਮੀਡੀਆ ਨਾਲ ਸੰਬੰਧਿਤ ਪ੍ਰਤੀਨਿਧੀ ਆਏ ਨੇ, ਔਰ ਸਭ ਤੋਂ ਵੱਧ ਧੰਨਵਾਦ ਆ ਸਾਰੇ ਮੇਰੇ ਸਾਹਮਣੇ ਬੈਠੇ ਪੰਜਾਬ ਦੇ ਪਹਿਰੇਦਾਰਾਂ ਦਾ, ਜਿਨ੍ਹਾਂ ਨੇ ਪਹਿਰੇਦਾਰੀ ਕਰਨੀ ਆ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਤੁਹਾਡਾ ਹੋਣਾ, ਕਿਉਂਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ, ਤਾਂ ਫੌਜਾਂ ਜੇ ਲੜਨਗੀਆਂ ਤਾਂ ਜਰਨੈਲ ਦਾ ਨਾਂ ਹੋਊਗਾ। ਸੋ ਇਸ ਕਰਕੇ ਤੁਹਾਡਾ ਸਭ ਤੋਂ ਵੱਧ ਧੰਨਵਾਦ ਤੇ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਅੱਜ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਪਹੁੰਚੇ ਹੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਦੋਸਤੋ, ਇਹ ਨਕਸ਼ੇ ਬਣਾ ਕੇ ਅਸੀਂ ਇਸ ਯੁੱਧ ਵਾਸਤੇ ਚੱਲੇ ਆਂ। ਜਦੋਂ ਫੌਜਾਂ ਲੜਦੀਆਂ ਨੇ ਤਾਂ ਉਹ ਆਪਣਾ ਨਕਸ਼ੇ ਬਣਾਉਂਦੀਆਂ ਨੇ, ਕਿਹਨੇ ਕਿੱਧਰ ਦੀ ਜਾਣਾ, ਕਿਹੜੀ ਟੁਕੜੀ ਨੇ ਕਿੱਥੋਂ ਜਾਣਾ, ਕਿਹੜਾ ਸੈਕੰਡ ਅਟੈਕ ਜਿਹੜਾ ਡਿਫੈਂਸ ਦਾ ਹੋਊਗਾ, ਜਿਹੜਾ ਸੈਕੰਡ ਲਾਈਨ ਹੈ ਡਿਫੈਂਸ ਦੀ, ਉਹ ਕੀ ਹੋਊਗੀ, ਜੇ ਆਹ ਟੁਕੜੀ ਨੂੰ ਐ ਹੋ ਗਿਆ ਤਾਂ ਐ ਹੋਵਾਂਗੇ। ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਇਹਦੀ ਜਿਹੜੀ ਹੈ ਨਕਸ਼ਾਬੰਦੀ ਕੀਤੀ ਹੈ ਇਸ ਅਲਾਮਤ ਨੂੰ, ਚਿੱਟੇ ਦੀ ਅਲਾਮਤ ਨੂੰ, ਨਸ਼ਿਆਂ ਦੀ ਅਲਾਮਤ ਨੂੰ ਪੰਜਾਬ ਦੇ ਸਿਰੋਂ, ਪੰਜਾਬ ਦੇ ਮੱਥੇ ਤੋਂ ਲਾਹੁਣ ਲਈ। ਤਾਂ ਕਰਕੇ ਨਕਸ਼ੇ ਬਣਾਉਣ ਤੇ ਟਾਈਮ ਲੱਗ ਜਾਂਦਾ, ਬਾਅਦ 'ਚ ਤਾਂ ਬਿਲਡਿੰਗ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ, ਇੱਕ ਵਾਰੀ ਨਕਸ਼ਾ ਬਣ ਜੇ। ਸੋ ਪਹਿਲਾਂ ਨਕਸ਼ੇ ਬਣੇ, ਕੀ ਹੋਊਗਾ ਉਸ ਤੋਂ ਬਾਅਦ, ਜਦੋਂ ਸਪਲਾਈ ਲਾਈਨ ਟੁੱਟੂਗੀ, ਫਿਰ ਉਸ ਤੋਂ ਬਾਅਦ ਕੀ ਹੋਊਗਾ, ਵਿਦਡਰਾਅਲ ਸਿੰਪਟਮਸ ਆਉਣਗੇ ਬੱਚਿਆਂ ਨੂੰ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਓਟ ਕਲੀਨਿਕ ਅਪਡੇਟ ਕੀਤੇ ਗਏ, ਰੀਹੈਬ ਸੈਂਟਰ 1200 ਤੋਂ ਵਧਾ ਕੇ ਉਹਨਾਂ ਦੀਆਂ 5000 ਦੀ ਕਪੈਸਿਟੀ ਕੀਤੀ ਗਈ। ਉੱਥੇ ਏਸੀ, ਉੱਥੇ ਸੀਸੀਟੀਵੀ ਕੈਮਰੇ, ਵਾਲੀਬਾਲ ਦੇ ਗਰਾਊਂਡ, ਉੱਥੇ ਛੋਟੀਆਂ-ਮੋਟੀਆਂ ਟ੍ਰੇਨਿੰਗਾਂ, ਤਾਂ ਕਿ ਜਦੋਂ ਉਹ ਨਸ਼ਿਆਂ ਤੋਂ ਬਾਹਰ ਆ ਜਾਣ, ਬਾਹਰ ਆ ਕੇ ਉਹ ਕੁਛ ਨਾ ਕੁਛ ਬਾਹਰ ਆ ਕੇ ਕੰਮ ਕਰਨ, ਕਿਸੇ ਕਿਤੇ ਕਿਸੇ ਆਹਰੇ ਲੱਗ ਜਾਣ। ਜੇ ਵਿਹਲੇ ਰਹੇ ਤਾਂ ਵਿਹਲਾ ਮਨ ਸ਼ੈਤਾਨੀ ਦਾ ਘਰ, ਪੰਜਾਬੀ ਦੀ ਕਹਾਵਤ ਆ, ਫੇਰ ਚਲੇ ਜਾਣਗੇ ਉਧਰ ਨੂੰ। ਸੋ ਉਹਦੇ ਵਾਸਤੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਪਿੰਡਾਂ ਦੇ ਵਿੱਚ ਪਹਿਰੇਦਾਰ, ਪਿੰਡਾਂ ਦੇ ਵਾਰਡਾਂ ਦੇ ਵਿੱਚ ਪਹਿਰੇਦਾਰ ਤੁਸੀਂ ਬਣਨਾ, ਤੁਸੀਂ ਪਹਿਰੇ ਦੇਣੇ ਨੇ। ਜਿਸ ਤਰ੍ਹਾਂ ਅਮਨ ਨੇ ਕਿਹਾ ਕਿ ਜਦੋਂ ਠੀਕਰੀ ਪਹਿਰਾ ਦੇਣ ਲੱਗ ਜਾਂਦੇ ਆ ਲੋਕ ਆਪਣੇ ਆਪਣੇ ਪਿੰਡਾਂ ਦੀਆਂ, ਜਿਹੜੇ ਜਿਹੜੇ ਵੀ ਪਿੰਡਾਂ ਨੂੰ ਰਸਤੇ ਆਉਂਦੇ ਆ, ਉਹ ਪਿੰਡ ਜਿਹੜੇ ਨੇ ਉਹ ਚੋਰੀਆਂ ਤੋਂ ਜਾਂ ਉਹ ਕਿਸੇ ਨਾ ਕਿਸੇ ਕਿਸਮ ਦੇ ਜੋ ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਕੋਈ ਦਹਿਸ਼ਤ ਫੈਲਾਉਂਦੇ ਨੇ, ਉਹਨਾਂ ਤੋਂ ਬਚ ਜਾਂਦੇ ਆ। ਬਿਲਕੁਲ ਉਸੇ ਤਰ੍ਹਾਂ ਹੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਦੱਸਦਿਆਂ ਕਿ ਹਰ ਰੋਜ਼ 200 ਦੇ ਲਗਭਗ ਪੰਚਾਇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ, ਨਾ ਨਸ਼ਾ ਵਿਕਣ ਦੇਣਾ। ਜੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ 'ਚ ਫੜਿਆ ਗਿਆ, ਉਹਦੀ ਕੋਈ ਜ਼ਮਾਨਤ ਦੇਣ ਨਹੀਂ ਜਾਊਗਾ, ਉਹਦੇ ਮਗਰ ਕੋਈ ਥਾਣੇ ਨਹੀਂ ਜਾਊਗਾ, ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ। ਔਰ ਕਈ ਪਿੰਡਾਂ 'ਚੋਂ ਮੇਰੇ ਕੋਲ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ, ਉਹਨਾਂ ਨੇ ਪੰਚਾਇਤਾਂ 'ਚ ਹੱਥ ਜੋੜ ਕੇ, ਕੰਨ ਫੜ ਕੇ ਮਾਫੀਆਂ ਮੰਗੀਆਂ, ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਦੀਆਂ ਸਹੁੰਆਂ ਖਾਧੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ, ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ, ਸਾਡਾ ਸਮਾਜਿਕ ਬਾਈਕਾਟ ਨਾ ਕਰੋ। ਇਹੀ ਤਰੀਕਾ ਹੋ ਸਕਦਾ ਜੀ, ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ। ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ, ਉਹ ਬਾਜ਼ ਅੱਖਾਂ ਹੁੰਦੀਆਂ ਨੇ, ਉਹ ਹਰ ਪਾਸੇ ਨਿਗਾਹ ਰੱਖਦੀਆਂ ਨੇ। ਤੁਸੀਂ ਉਹ ਸਮੱਸਿਆ ਦੇ ਜੜ 'ਚ ਬੈਠੇ ਹੋ। ਦੱਸੋ, ਜੇ ਕੋਈ ਤੰਗ ਕਰਦਾ ਹੈ, ਜੇ ਕੋਈ ਧਮਕੀ ਦਿੰਦਾ ਤਾਂ ਦੱਸੋ। ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ, ਉਹ ਕਿਤੇ ਨਾ ਕਿਤੇ ਬੁਲਡੋਜ਼ਰ ਲੈ ਕੇ ਜਾਂਦੀ ਹੈ। ਬੁਲਡੋਜ਼ਰ ਲੈ ਕੇ ਜਾਣਾ ਇਹ ਕੋਈ ਗਲਤੀ ਨਹੀਂ ਹੈਗੀ ਜਾਂ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ। ਮੈਂ ਕਹਿੰਦਾ ਜਿਹੜੇ ਬੰਦੇ ਨੇ ਉਸੇ ਪਿੰਡ 'ਚ ਹੀ 10-15 ਘਰਾਂ 'ਚ ਸੱਥਰ ਵਿਛਾਤੇ ਚਿੱਟੇ ਰੰਗ ਦੇ, ਜਿਹੜੇ ਬੰਦੇ ਨੇ ਨਸ਼ੇ ਵੇਚ-ਵੇਚ ਕੇ ਉਸੇ ਪਿੰਡ 'ਚ ਹੀ 10-15 ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ, ਉਹਨਾਂ ਦਾ ਘਰ ਉੱਜੜ ਗਿਆ, ਚੁੱਲ੍ਹਿਆਂ 'ਚ ਘਾਹ ਉੱਗ ਪਈ, ਤੇ ਉਹੀ ਬੰਦਾ ਉਸੇ ਪਿੰਡ ਹੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ, ਆਤਿਸ਼ਬਾਜ਼ੀਆਂ ਚਲਾਉਂਦਾ ਹੋਵੇ, ਇਹ ਤਾਂ ਨਹੀਂ ਬਰਦਾਸ਼ਤ ਹੋਊਗਾ। ਉਹ ਤਾਂ ਫਿਰ ਉੱਥੇ ਤਾਂ ਚੱਲੂਗਾ ਪੀਲਾ ਪੰਜਾ, ਉੱਥੇ ਨਹੀਂ ਫਿਰ ਅਸੀਂ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ। ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ, ਐਨਡੀਪੀਐਸ ਦਾ ਉਹ ਤੇ ਕੇਸ ਹੈ, ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜ਼ੀ ਕੇਸ ਪਾ ਕੇ ਉਹਦਾ ਘਰ ਢਾਹ, ਨੋ, ਪਹਿਲਾਂ ਦੇ ਪਰਚੇ ਦਰਜ ਹੋਏ, ਕਿਸੇ ਤੇ 17-17, ਕਿਸੇ ਤੇ 16-16 ਪਰਚੇ ਪਹਿਲਾਂ ਹੀ। ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਘਰ ਦੇ ਹੱਥ ਪਾਉਂਦੇ ਹਾਂ ਕਿ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ, ਇਹਨੂੰ ਢਾਉਣਾ ਪੈਣਾ, ਕਿਉਂਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਿੱਥੇ ਲੈ ਜਾਓਗੇ ਪੈਸਾ? ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ? ਸੁਰਗ ਨਰਕ ਇੱਥੇ ਹੀ ਹੈ ਜੀ, ਇੱਥੇ ਹੀ ਭੁਗਤੋਗੇ, ਫਿਰ ਇੱਥੇ ਹੀ ਭੁਗਤਣਾ ਪਊਗਾ। ਹਜੇ ਤਾਂ ਪਿੰਡ ਪੱਧਰ ਦੇ ਜਾਂ 20-20, 25-25 ਪਿੰਡਾਂ ਜਿਹਨੂੰ ਜਾਣਦੇ ਨੇ, ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ। ਤੁਸੀਂ 5-7 ਦਿਨ ਹੋਰ ਦਿਓ, ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ। ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ। ਵੱਡੇ ਵੱਡੇ ਮਹਿਲ, ਤੁਸੀਂ ਕਹੋਗੇ, "ਯਾਰ, ਇਹਨੂੰ ਵੀ ਹੱਥ ਪਾ ਲਿਆ, ਅੱਛਾ ਯਾਰ, ਆਹ ਤਾਂ ਕਮਾਲ ਹੋ ਗਈ ਬਈ।" ਵੀ ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਹੈ, ਉਹਨਾਂ ਤੇ ਵੀ ਜਾਣ ਲੱਗੇ ਆ। ਅਸੀਂ ਜੇਸੀਬੀਆਂ ਨੂੰ ਗਰੀਸ ਦੇ ਰਹੇ ਹਾਂ ਤੇ 19-22 ਦੇ ਪਾਨੇ ਨਾਲ ਉਹਨਾਂ ਦੇ ਨਟ ਕਸੇ ਜਾ ਰਹੇ ਨੇ, ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ। ਸੋ ਉਹਦੇ ਵਾਸਤੇ ਕਿਤੇ ਜੇਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ। ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ ਨਾਲ ਨਾਲ, ਉਹਨਾਂ ਨੂੰ ਵੀ ਗਰੀਸ ਗਨ ਨਾਲ ਗਰੀਸ ਦਿੱਤਾ ਜਾ ਰਿਹਾ, ਮੋਬਲੈਲ ਮਲੂਲ, ਤਾਂ ਕਿ ਕੋਈ ਜੇਸੀਬੀ ਨੂੰ ਐਂ ਹੋਣ 'ਚ ਕੋਈ ਘਾਟ ਨਾ ਰਹੇ। ਮੈਂ ਤਾਂ ਵੈਸੇ ਵੀ ਕਿਹਾ ਡੀਜੀਪੀ ਸਾਹਿਬ ਨੂੰ, ਮੈਂ ਕਿਹਾ ਜੀ, ਜਿਨ੍ਹਾਂ ਦੇ ਘਰ ਨਸ਼ਾ ਵਿਕਦਾ ਹੈ, ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹਨਾਂ ਦੇ ਘਰ ਮੂਹਰੇ ਉਹੀ ਇੱਕ ਜੇਸੀਬੀ 'ਚ ਖੜ੍ਹਾ ਕੇ ਉਹੀ ਪਾਨਾ ਜਿਹਾ ਲੈ ਕੇ ਉਹੀ ਠੀਕ ਜੇ ਕਰਨ ਲੱਗ ਜਾ ਕਰੋ ਵੀ ਖਰਾਬ ਹੋ ਗਈ, ਖਰਾਬ ਹੋ ਗਈ। ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ, ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ। ਉਹਨੂੰ ਪਹਿਲਾਂ ਹੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ, ਇਹ ਕੰਮ ਖਰਾਬ ਹੋਊਗਾ, ਹੁਣ ਇਹ ਆਪਾਂ ਇਹ ਕੰਮ ਪਾਪ ਦੇ ਜਿਹੜੇ ਛੱਡ ਦਈਏ। ਸੋ ਇਸ ਕਰਕੇ ਇਹ ਤੁਹਾਡੇ ਕੋਲੇ ਅੱਜ ਆਏ ਆ ਕਿ ਤੁਸੀਂ ਪਹਿਰੇਦਾਰ ਬਣਨਾ ਹੈ, ਤੁਸੀਂ ਪੰਜਾਬ ਦੇ ਰਾਖੇ ਬਣਨਾ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਕਹੋ ਕਿ ਯਾਰ ਆ ਜਾ, ਤੈਨੂੰ ਅਸੀਂ ਲੈ ਕੇ ਜਾਂਦੇ ਹਾਂ, ਬਿਲਕੁਲ ਸਰਕਾਰ ਦੇ ਖਰਚੇ ਤੇ, ਬਿਲਕੁਲ ਫ੍ਰੀ। ਉਹਨੂੰ ਅਸੀਂ ਡਾਕਟਰੀ ਸਹਾਇਤਾ ਮਿਲੂਗੀ, ਬੜਾ ਵਧੀਆ ਮਾਹੌਲ ਉੱਥੇ ਮਿਲੂਗਾ।
ਉਹਨੂੰ ਵੀ ਠੀਕ ਕਰਾਂਗੇ। ਜਿਹੜੇ ਨਾਲ ਦੇ ਨੇ ਉਹਦੇ ਸੰਗਤ 'ਚ, ਜਿਹੜੇ ਕਹਿੰਦੇ ਹੁੰਦੇ ਆ, "ਉਹ ਯਾਰ ਇੱਕ ਵਾਰੀ ਕਰ ਲੈ, ਕਿਹੜੀ ਗੱਲ ਹੁੰਦੀ ਹੈ, ਦੇਖ ਤਾਂ ਲੈ।" ਐਦਾਂ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਆਪਦੇ ਜਵਾਕ ਜਿਹੜੇ ਕਾਲਜਾਂ ਦੇ ਮੁੰਡਿਆਂ 'ਚ, ਯਾਰੀ ਦੋਸਤੀ ਦੀ ਕਸਮ ਹੈ ਤੈਨੂੰ ਯਾਰ, ਤੂੰ ਆਹ ਖਾ ਲੈ, ਇੱਕ ਵਾਰੀ ਖਾ ਲੈ, ਅਸੀਂ ਨਹੀਂ ਖਾਈ ਜਾਂਦੇ। ਉਹ ਐਸੀ ਯਾਰੀ ਦੋਸਤੀ ਦੀ ਕਸਮ ਪੈਂਦੀ ਹੈ, ਬਾਅਦ ਦੇ ਵਿੱਚ ਯਾਰ ਦੋਸਤ ਇੱਧਰ ਉੱਧਰ ਹੋ ਜਾਂਦੇ ਆ, ਉਹ ਬੰਦਾ ਜਿਹੜਾ ਭਟਕਣ ਲੱਗ ਜਾਂਦਾ ਜ਼ਿੰਦਗੀ ਤੇ ਮੌਤ ਦੇ ਵਿੱਚ। ਸੋ ਇਸ ਕਰਕੇ ਉਹਨਾਂ ਨੂੰ ਵੀ, ਜਿਹੜੇ ਕਸਮਾਂ ਖਵਾਉਂਦੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ, ਐਦਾਂ ਨਾ ਕਰੋ, ਇਹ ਚੇਨ ਰਿਐਕਸ਼ਨ ਹੈ। ਤੁਹਾਨੂੰ ਨਸ਼ਿਆਂ ਵਾਲੇ ਜਿਹੜੇ ਨੇ, ਵੇਚਣ ਵਾਲੇ, ਉਹ ਤੁਹਾਨੂੰ ਵਰਤਦੇ ਨੇ। ਜਦੋਂ ਤੁਹਾਡੇ ਕੋਲੋਂ ਪੈਸੇ ਮੁੱਕ ਜਾਂਦੇ ਨੇ, ਫਿਰ ਕਹਿੰਦੇ ਨੇ, "ਤੈਨੂੰ ਇੰਨੇ ਗ੍ਰਾਮ ਦਿੰਨੇ ਆ, ਤੂੰ ਇਹਦੇ 'ਚ ਇੰਨੇ ਗ੍ਰਾਮ ਵੇਚ ਕੇ ਤੂੰ ਇੰਨੇ ਗ੍ਰਾਮ ਆਪਣਾ ਰੱਖ ਲੈ।" ਉਹ ਆਪਦੇ ਖਾਣ ਦੇ ਲਾਲਚ ਵਾਸਤੇ ਉਹ ਚਾਰ ਬੰਦਿਆਂ ਨੂੰ ਹੋਰ ਲਾਈ ਜਾਂਦਾ ਹੈ। ਸੋ ਇਸ ਕਰਕੇ ਚੇਨ ਰਿਐਕਸ਼ਨ ਹੈ, ਇਹਨੂੰ ਆਪਾਂ ਬੰਦ ਕਰਨਾ ਹੈ, ਇਹਨੂੰ ਬੰਦ ਕਰਨਾ ਹੈ ਔਰ ਕਰ ਦਾਂਗੇ। ਬਹੁਤ ਸਾਰੇ ਪਿੰਡਾਂ ਚੋਂ ਰਿਪੋਰਟਾਂ ਆ ਰਹੀਆਂ, ਸਾਡਾ ਸਾਰਾ ਪਿੰਡ ਨਸ਼ਾ ਮੁਕਤ ਹੋ ਗਿਆ ਜੀ। ਅਸੀਂ ਕਿਹਾ ਜੀ ਹੋਰ ਆਲੇ ਦੁਆਲੇ ਹੋ ਜਾਣ ਦੇ, ਜ਼ਿਲ੍ਹਿਆਂ ਦੇ ਜ਼ਿਲ੍ਹੇ, ਤਹਿਸੀਲਾਂ ਦੀਆਂ ਤਹਿਸੀਲਾਂ, ਅਸੀਂ ਆਉਣ ਵਾਲੇ ਦਿਨਾਂ 'ਚ ਸਾਨੂੰ ਪੰਚਾਇਤਾਂ ਬੁਲਾ ਰਹੀਆਂ ਨੇ ਕਿ ਅਸੀਂ ਨਸ਼ਾ ਮੁਕਤ ਦਾ ਫੱਟਾ ਸਾਡੇ ਪਿੰਡ ਲਾਉਣਾ ਹੈ ਜੀ, ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ, ਸਾਡੇ ਪਿੰਡ ਮੁਹੱਲਾ ਕਲੀਨਿਕ ਖੋਲ੍ਹ ਦਿਓ ਜੀ, ਸਾਡੇ ਪਿੰਡ ਸਕੂਲ ਜਿਹੜਾ ਅਪਗ੍ਰੇਡ ਕਰ ਦਿਓ, ਸਾਡੇ ਪਿੰਡ ਦੀਆਂ ਸੜਕਾਂ ਬਣਾ ਦਿਓ। ਇਹ ਇਨਾਮ ਉਹਨਾਂ ਪਿੰਡਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਨੇ ਆਹ ਕੰਮ ਕਰਤਾ, ਨਸ਼ਾ ਮੁਕਤੀ ਦਾ ਫੱਟਾ ਲਾਤਾ, ਤਾਂ ਉਸ ਪਿੰਡ ਨੂੰ ਅਸੀਂ ਸਪੈਸ਼ਲ ਰਿਵਾਰਡ ਦੇਵਾਂਗੇ, ਉਸ ਪਿੰਡ ਨੂੰ ਅਸੀਂ ਸਪੈਸ਼ਲ ਗ੍ਰਾਂਟਾਂ ਵੀ ਦੇਵਾਂਗੇ, ਉਹਨੂੰ ਇੱਕ ਮਾਡਲ ਪਿੰਡ ਬਣਾਵਾਂਗੇ। ਉਸ ਪਿੰਡ ਦੀਆਂ ਐਗਜ਼ਾਮਪਲਾਂ ਵੀ ਅਸੀਂ ਪੂਰੇ ਪੰਜਾਬ 'ਚ ਦਿਆ ਕਰਾਂਗੇ ਕਿ ਆਹ ਪਿੰਡ ਨੇ, ਜਾ ਕੇ ਦੇਖ ਕੇ ਆਓ, ਜੇ ਤੁਹਾਡੀ ਪੰਚਾਇਤ ਤੋਂ ਕੋਈ ਕਮੀ ਰਹਿ ਰਹੀ ਹੈ, ਉੱਥੋਂ ਸਿੱਖ ਲਓ। ਮੈਂ ਸਰਪੰਚਾਂ ਦੀ ਮੀਟਿੰਗ ਕਰੀ ਸੀ, ਸਰਪੰਚਾਂ ਦੇ ਬਹੁਤ ਸਾਰੇ ਗਰੁੱਪ ਬਣ ਗਏ ਆਪਸ 'ਚ। ਕੋਈ ਮਾਝੇ ਦਾ ਸਰਪੰਚ ਹੈ, ਉਹ ਵਧੀਆ ਕੰਮ ਉਹਨੂੰ ਕਰਨਾ ਆਉਂਦਾ ਹੈ ਜਾਂ ਅਫਸਰਾਂ ਤੋਂ ਕਰਾਉਣਾ ਆਉਂਦਾ ਹੈ, ਹੱਕ ਹੈ ਪੰਚਾਇਤਾਂ ਦੇ ਜਿਹੜੇ ਉਹ ਲੈਣੇ ਆਉਂਦੇ ਆ। ਮਾਲਵੇ ਦੇ ਕਿਸੇ ਸਰਪੰਚ ਨੂੰ ਨਹੀਂ ਪਤਾ ਜਾਂ ਮਾਲਵੇ ਵਾਲੇ ਨੂੰ ਪਤਾ ਹੈ, ਦੁਆਬੇ ਵਾਲੇ ਨੂੰ ਨਹੀਂ ਪਤਾ, ਉਹ ਆਪਸ 'ਚ ਉਹਨਾਂ ਦੇ ਗਰੁੱਪ ਬਣ ਗਏ, ਉਹ ਇੱਕ ਦੂਜੇ ਨੂੰ ਦੱਸ ਦਿੰਦੇ ਨੇ ਕਿ ਆਹ ਮਤਾ ਪਾ ਲਓ, ਆਹ ਲਿਖ ਲਓ, ਆਹ BDPO ਕੋਲ ਚਲੇ ਜਾਓ, ਇੱਥੋਂ ਤੁਹਾਨੂੰ ਆਹ ਮਿਲ ਜੂਗਾ, ਆਹ ਨਰੇਗਾ ਚੋਂ ਐਂ ਪੈਸੇ ਆਉਂਦੇ ਆ, ਉਹਦਾ ਐਂ ਬਣਦਾ ਹੈ, ਜਿਹੜਾ ਪਾਰਕ ਬਣਾਉਣਾ ਹੈ ਜਾਂ ਗਰਾਊਂਡ ਬਣਾਉਣਾ ਹੈ, ਨਰੇਗਾ ਪੈਸੇ ਦਿੰਦੀ ਹੈ। ਸੋ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਨਹੀਂ ਪਤਾ। ਇੱਕ ਬੁੱਕਲੈਟ ਵੀ ਜਾਰੀ ਕਰਤੀ, ਸਰਪੰਚਾਂ ਨੂੰ ਦੇਤੀਆਂ, ਤੁਹਾਡੇ ਹੱਕ, ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਕੀ ਕੀ ਪਾਵਰਾਂ ਨੇ, ਬਹੁਤ ਪਾਵਰਾਂ ਨੇ ਪੰਚਾਇਤਾਂ ਕੋਲੇ, ਬਹੁਤ ਪਾਵਰਾਂ ਨੇ। ਜੇ ਪੰਚਾਇਤ ਕੋਈ ਐਦਾਂ ਦੀ ਹੈ ਜਿਹੜੀ ਪਿੰਡ ਦੇ ਫੈਸਲੇ ਪਿੰਡ ਦੇ ਹੱਕ 'ਚ ਨਹੀਂ ਲੈ ਰਹੀ, ਗ੍ਰਾਮ ਸਭਾ ਬੁਲਾ ਕੇ ਤੁਸੀਂ ਉਹ ਫੈਸਲੇ ਉਸੇ ਵੇਲੇ 50%, 51% ਵੋਟਾਂ ਦੇ ਨਾਲ ਹੱਥ ਖੜ੍ਹੇ ਕਰਾ ਕੇ ਗ੍ਰਾਮ ਸਭਾ ਪੰਚਾਇਤ ਦਾ ਫੈਸਲਾ ਬਦਲ ਸਕਦੀ ਹੈ। ਉਹਨੂੰ ਸੁਪਰੀਮ ਕੋਰਟ 'ਚ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ ਜਿਹੜਾ ਗ੍ਰਾਮ ਸਭਾ ਦੇ ਵਿੱਚ ਫੈਸਲਾ ਹੋ ਗਿਆ। ਵੀਰੋ, ਅਸੀਂ ਮਾਲਵੇ 'ਚ ਬਹੁਤ ਸਾਰੀਆਂ ਗ੍ਰਾਮ ਸਭਾ ਕਰਵਾਈਆਂ ਨੇ, ਕਈ ਸਰਪੰਚ ਤੰਗ ਕਰਦੇ ਸੀ।
ਬਹੁਤ ਸਾਰੇ ਭੈਣਾਂ ਮੇਰੀਆਂ ਖੜੀਆਂ ਨੇ ਲੈ ਕੇ ਬੈਨਰ, ਬਹੁਤ ਸਾਰੇ ਵੀਰ ਸਾਡੇ ਬੈਨਰ ਲੈ ਕੇ ਖੜੇ, ਮੈਂ ਸਮਝਦਾਰ ਹਾਂ, ਮੈਂ ਨਸ਼ਾ ਨਹੀਂ ਕਰਾਂਗਾ, ਨਸ਼ਿਆਂ ਨੂੰ ਕਹੋ ਨਾ। ਸੋ ਬਹੁਤ ਵੱਡੇ ਬੈਨਰ ਜਿਹੜੇ ਲੈ ਕੇ, ਪੰਜਾਬੀਓ ਜਾਗੋ, ਨਸ਼ੇ ਤਿਆਗੋ। ਆ ਭੈਣਾਂ ਜਿਹੜੀਆਂ ਆਪਣੇ ਆਪਣੇ ਸਲੋਗਨ ਲੈ ਕੇ ਖੜੀਆਂ ਨੇ। ਦੇਖੋ ਵੀਰੋ, ਇਹਨਾਂ ਨੂੰ ਕਿਹੜਾ ਕੋਈ ਅਸੀਂ ਚੇਅਰਮੈਨੀਆਂ ਦੇਣੀਆਂ, ਨਾ ਇਹਨਾਂ ਨੇ ਕੋਈ ਤਨਖਾਹ ਲੈਣੀ ਹੈ, ਇਹ ਸਿਰਫ ਪੰਜਾਬ ਲਈ ਆਈਆਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀਆਂ ਭੈਣਾਂ ਦੇ ਨਾਂ ਤੇ, ਕਿਉਂਕਿ ਨਸ਼ੇ ਦਾ ਜਿਹੜਾ ਪ੍ਰਭਾਵ ਹੈ ਉਹ ਨਸ਼ੇ ਵਾਲੇ ਦੇ ਸਰੀਰ ਤੇ ਤਾਂ ਪੈਂਦਾ ਹੀ ਪੈਂਦਾ, ਪਰ ਮਾਨਸਿਕ ਤੌਰ ਤੇ ਸਭ ਤੋਂ ਵੱਧ ਪੀੜਤ ਉਹਦੇ ਨਾਲ ਘਰ ਦੀਆਂ ਲੇਡੀਜ਼ ਹੁੰਦੀਆਂ, ਘਰ ਦੀਆਂ ਮਹਿਲਾਵਾਂ ਹੁੰਦੀਆਂ, ਮਾਂ, ਭੈਣ, ਉਹਦੀ ਘਰ ਵਾਲੀ ਜਾਂ ਕੋਈ ਦਾਦੀ, ਉਹ ਹੋ ਜਾਂਦੀਆਂ ਵੀ ਸਾਡੇ ਘਰੇ ਸਾਡੀਆਂ ਅੱਖਾਂ ਸਾਹਮਣੇ ਸਾਡਾ ਘਰ ਬਰਬਾਦ ਹੋ ਰਿਹਾ, ਕੋਈ ਬਚਾ ਲਓ। ਸੋ ਇਸੇ ਕਰਕੇ ਉਹ ਜਿਹੜੀ ਤੁਸੀਂ ਵੀਡੀਓ ਦੇਖਿਓ, ਬਠਿੰਡੇ ਦੇ ਕੋਲ ਇੱਕ ਪਿੰਡ ਹੈ, ਕੱਲ ਮੇਰੇ ਕੋਲ ਵੀਡੀਓ ਆਈ, ਜਦੋਂ ਨਸ਼ੇ ਵਾਲੇ ਦਾ